ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੁਸ਼ਿਆਰਪੁਰ ਪਹੁੰਚੇ ਕੀਤੀ ਮੀਡੀਆ ਦੇ ਨਾਲ ਖਾਸ ਗੱਲਬਾਤ ਮੈਮਰੀ ਇਹ ਵਿਜ਼ਿਟ ਸੀ ਜਿਹਦਾ ਮੁੱਖ ਮਕਸਦ ਸੀਗਾ ਜਿਹੜਾ ਇੱਕ ਤਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ ਉਹਦਾ ਮੇਜਰ ਰਿਵਿਊ ਯੁੱਧ ਨਸ਼ੇ ਵਿਰੋਧ ਦਾ ਮੇਜਰ ਰਿਵਿਊ ਔਰ ਜਿਹੜਾ ਅੱਗੇ ਬਰਸਾਤ ਦਾ ਮੌਸਮ ਆ ਗਿਆ ਜੀ ਬਿਲਕੁਲ ਬਾਰਸ਼ਾ ਸ਼ੁਰੂ ਹੋ ਗਈਆਂ ਤੇ ਇਹਦੇ ਵਿੱਚ ਜਿਹੜੇ ਮੱਛਰ ਜਿਹੜੇ ਗੰਦੇ ਪਾਣੀ ਨਾਲ ਔਰ ਮੱਛਰਾਂ ਮੱਖੀਆਂ ਨਾਲ ਫੈਲਣ ਵਾਲੀਆਂ ਬਿਮਾਰੀਆਂ ਡੈਂਗੀ ਚਿਕਨਗੁਨੀਆ ਡੈਰੀਅਰ ਡਿਜ਼ੀਜ਼ ਇਹ ਸਾਰਿਆਂ ਦੀ ਰੋਕਥਾਮ ਵਾਸਤੇ ਜਿਹੜਾ گاਉਂ ਬੰਦੋਵਾਸ ਸਾਰੇ ਕਰਦੇ ਉਹਨਾਂ ਦਾ ਮੇਜਰ ਰਿਵਿਊ ਕੀਤਾ ਮੈਂ ਸਭ ਤੋਂ ਪਹਿਲਾਂ ਮੈਂ ਜਿਹੜਾ ਡਰਗ ਡਿਡਿਕਸ਼ਨ ਤੇ ਰੀਹੈਬ ਸੈਂਟਰ ਉੱਤੇ ਗਿਆ ਸੀਗਾ ਜਿਹਦੇ ਵਿੱਚ ਇਹਨਾਂ ਨੇ ਰਿਡੀਓ ਦੀ ਕਪਸਤੀ ਵਧਾ ਕੇ ਤਕਰੀਬਨ 3 ਗੁਣਾ ਕੀਤੀ ਹੈ ਔਰ ਸਾਰੇ ਐਨਮੇਰਟਸ ਜਿਹੜੇ ਆ ਗਏ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਯੋਗਾ ਵੀ ਕਰਦੇ ਆ ਸਪੋਰਟਸ ਵੀ ਕਰਦੇ ਆ ਔਰ ਉਹਨਾਂ ਦੀ ਕਾਉਂਸਲਿੰਗ ਹੋ ਰਹੀ ਹੈ ਨਸ਼ਾ ਛੱਡ ਰਹੇ ਆ ਔਰ ਕੋਈ ਨਾ ਕੋਈ ਕੰਮ ਸਿੱਖ ਰਹੇ ਹੋ ਮਤਲਬ ਮੇਲ हेयर ਸਲੂਨ ਦਾ ਕੰਮ ਚੱਲ ਰਿਹਾ ਸੀਗਾ ਕੁਕਿੰਗ ਦਾ ਚੱਲ ਰਿਹਾ ਸੀਗਾ ਇਸੇ ਤਰ੍ਹਾਂ ਜਿਹੜਾ ਮੋਬਾਈਲ ਰਿਪੇਅਰ ਜਾਂ ਹੋਰ ਜਿੰਨੇ ਵੀ ਜੁੜਿਆ ਗਿਆ ਇਲੈਕਟ੍ਰੀਸ਼ੀਅਨ ਦਾ ਵੇਲਡਿੰਗ ਦਾ ਤੇ ਉਹਨਾਂ ਨੂੰ ਕੰਮ ਸਿਖਾਏ ਜਾ ਰਹੇ ਆ ਮਸ਼ਰੂਮ ਦੀ ਕਲਟੀਵੇਸ਼ਨ ਔਰ ਕਿਚਨ ਗਾਰਡਨਿੰਗ ਸਾਰੇ ਕਰਦੇ ਆ ਜਿੰਨੇ ਵੀ ਟਰੱਕ ਲੈ ਕੇ ਉਹਨਾਂ ਨੂੰ ਚਾਰੀਆਂ ਦੇ ਦਿੱਤੇ ਹੋਏ ਆ ਉੱਤੇ ਬਹੁਤ ਵਧੀਆ ਵਧੀਆ ਸਬਜ਼ੀਆਂ ਲੱਗੀਆਂ ਹੋਈਆਂ ਸੀ ਫੁੱਲ ਬੂਟੇ ਲੱਗੇ ਹੋਏ ਸੀ ਤੋਂ ਬੜਾ ਅੱਛਾ ਇੱਕ ਪੋਜ਼ਿਟਿਵ ਵਾਈਬ ਸੀ ਗਿਆ ਤੇ ਇਹ ਤੁਹਾਡਾ ਜਿਹੜਾ ਹੁਸ਼ਾਰਪੁਰ ਹੈ ਇਹ ਬੈਸਟ ਪਰਫਾਰਮਿੰਗ ਸਟੇਟ ਹੈ ਜੋ ਦਰਸ਼ੇਵਰੋਧ ਦੇ ਵਿੱਚ ਇਸੇ ਤਰ੍ਹਾਂ ਐਸਐਸਪੀ ਸਾਹਿਬ ਨੇ ਆਪਣਾ ਦੱਸਿਆ ਉਹਨਾਂ ਦੀ ਵੀ ਬਹੁਤ ਅੱਛੀ ਕਾਰਗੁਜ਼ਾਰੀ ਹੈ ਜਿੰਨੇ ਆਪਣੇ ਟ੍ਰੈਂਡਰ ਵੀ ਸੀਗਾ ਨਾ ਜਿਹੜੇ ਛੋਟੇ-ਛੋਟੇ ਜਿਹੜੇ ਵਪਾਰੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ ਔਰ ਜਿਹੜੇ ਵੱਡੇ-ਵੱਡੇ ਜਿਹੜੇ ਮਗਰਬਾਸ਼ਾ ਉਹ ਵੀ ਫੜੇ ਇਹਨਾਂ ਨੇ ਔਰ ਬਹੁਤ ਸਾਰੇ ਬੰਦੇ ਜੇਲਾਸੇ ਵੀ ਗਏ ਪਰ ਸਾਡੀ ਕੋਸ਼ਿਸ਼ ਹੈ ਕਿ ਇਕ ਨਵੀਂ ਅਪਰੋਚ ਆ ਭਗਵਾਨ ਸਰਕਾਰ ਦੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮਾਨਯੋਗ ਮੁੱਖਪਤੀ ਸਾਹਿਬ ਦੀ ਜੋ ਉਪਰਾਲੇ ਆ ਉਹਦੇ ਨਾਲ ਅਸੀਂ ਉਹਨਾਂ ਨੂੰ ਡੀਕੰਮਰਲਾਈਜ਼ ਕਰਕੇ ਨਿਕਲਾਈਜ਼ ਨਹੀਂ ਕਰਦੇ ਡੀਕੰਮਲਾਈਜ਼ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਜੇਲ੍ਹ ਨਹੀਂ ਭੇਜਣਾ ਉਹਨਾਂ ਨੂੰ ਆਸਥਾ ਵਿੱਚ ਭੇਜੋ ਉਹਨਾਂ ਨੂੰ ਨਸ਼ਾ ਛੁਡਾਓ ਉਹਨਾਂ ਨੂੰ ਕੋਈ ਕੰਮਸ ਕਾਓ ਤੇ ਕੰਮ ਤੇ ਲਾਓ ਤੇ ਇਹ ਬਹੁਤ ਅੱਛੀ ਮੈਮ ਚੱਲਦੀ ਪਈ ਹੈ ਇਸੇ ਤਰ੍ਹਾਂ ਜਿਹੜਾ ਰੰਗਲਾ ਪੰਜਾਬ ਵਿਕਾਸ ਸਕੀਮ ਹੈ ਮੇਰੇ ਨਾਲ ਮੇਰੇ ਜਿਹੜੇ ਦੋਨਾਂ ਸਹਿਯੋਗੀ ਖੜੇ ਆ ਜੀ ਜਸਵੀਰ ਸਿੰਘ ਰਾਜਾ ਖਿਲ ਜੀ ਔਰ ਕਰਮਵੀਰ ਕੋਮਰ ਜੀ ਇਹਨਾਂ ਨੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਵੀ ਬੜੀ ਮਸ਼ਤਾਦੀ ਦੇ ਨਾਲ ਆਪਣੀ ਜਿਹੜੀ 5 ਕਰੋੜ ਦੀ ਸਕੀਮ ਹੈ ਉਹ ਜੀਆਂ ਸਾਰੀਆਂ ਪ੍ਰਪੋਜ਼ਲ ਜੜੀਆਂ ਤਿਆਰ ਲੋਕਾਂ ਤੋਂ ਕੱਲੇ-ਕੱਲੇ ਪਿੰਡ ਜਾ ਕੇ ਮੱਲੇਸ ਜਾ ਕੇ ਲੋਕਾਂ ਤੋਂ ਫੀਡਬੈਕ ਲੈ ਕੇ ਜੋ ਲੋਕਾਂ ਦੀਆਂ ਫੈਕਟ ਲੀਡ ਸੀਗੀਆਂ ਜੋ ਹੋਰੋਂ ਲੱਗਦਾ ਸੀਗਾ ਕਿ ਸਾਡੇ ਪਿੰਡ ਦੇ ਵਿੱਚ ਸਾਡੇ ਮੱਲੇ ਚ ਪਹਿਲਾ ਕੰਮ ਹੋਣਾ ਚਾਹੀਦਾ ਉਹ ਇਹਨਾਂ ਨੇ ਲਿਸਟਾ ਬਣਾ ਕੇ ਇਹਨਾਂ ਨੇ ਸਬਮਿਟ ਕਰਤੀ ਆ ਤੇ ਆਉਣ ਵਾਲੇ ਜਿਹੜਾ ਇਹਦੇ ਟੈਂਡਰਿੰਗ ਪ੍ਰੋਸੈਸ ਕਰਕੇ ਮਹੀਨੇ ਜਿਹੜੇ ਮਹੀਨੇ ਇਸ ਕੰਮ ਸ਼ੁਰੂ ਹੋ ਜਾਏਗਾ ਤੇ ਸੜਾ ਸਮੇਂ ਸੜਾ ਸਾਰੇ ਕਾਸੇ ਖਰਚ ਕਰ ਲਵਗੇ ਤੇ ਲੋਕਾਂ ਨੂੰ ਫਾਇਦਾ ਹੋਏਗਾ ਹਰ ਪਿੰਡ ਦੇ ਵਿੱਚ ਹਰ ਮੱਲੇ ਦੇ ਵਿੱਚ ਕੰਮ ਹੋਏਗਾ ਨਰੇਗਾ ਵਾਲਿਆਂ ਨੂੰ ਕੰਮ ਮਿਲੇਗਾ ਕੋਈ ਜੁ ਮਾਲਾਵੜਾ 5 ਕਰੋੜ ਦੇ ਨਾਲ ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਐਕਟੀਵਿਟੀ ਹੋਏਗੀ ਰੋਜ਼ਗਾਰ ਵੀ ਪੈਦਾ ਹੋਏਗਾ ਉਹਦੇ ਨਾਲ ਲੋਕਾਂ ਦਾ ਸਬੰਧ ਵੀ ਲਿਕੇਗਾ ਤੇ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵੀ ਜਿਹੜੀ ਉਹ ਬਹੁਤ ਪੋਜ਼ਿਟਿਵ ਇੱਕ ਪੋਜ਼ਿਟਿਵ ਜਿਹੜੀ ਹੈਗੀ ਹੈ ਫੀਲਿੰਗ ਵੀ ਆਉਂਦੀ ਹੈ ਤੇ ਬਹੁਤ ਵਧੀਆ ਸਕੀਮ ਹੈ ਗਵਰਨਮੈਂਟ ਦੀ ਬਹੁਤ ਵਧੀਆ ਚੱਲਦੀ ਹੈ ਇਸ ਤਰ੍ਹਾਂ ਤੁਹਾਡੇ ਡੇਂਗੀ ਔਰ ਚਿਕਨਗੁਨੀਆ ਦੇ ਵਿੱਚ ਸਟੇਟ ਦੀ ਕਾਰਜਕਾਰੀ ਬਹੁਤ ਅੱਛੀ ਹੈ ਕਿਰਨ ਨੇ 1100 1200 ਨਾਲ ਆਪਣੇ 1200 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਔਰ 1100 ਦੇ ਕਰੀਬ ਜਿਹੜੀਆਂ ਨਰਸਿੰਗ ਸਟੂਡੈਂਟਸ ਅਰਾਉਂਡ ਟ੍ਰੇਨਿੰਗ ਦੇਖ ਕੇ ਉਹ ਸਾਡੇ ਸਟਾਫ ਦੇ ਨਾਲ ਜਾ ਕੇ ਘਰ ਘਰ ਜਾ ਕੇ ਚੈਕਿੰਗ ਕਰਦੀਆਂ ਫ੍ਰਿਜ ਦੇ ਜਿਹੜਾ ਟ੍ਰੇ ਆਉਂਦੀਆਂ ਨੀਚੇ ਉਹ ਵਾਲੀ ਜਿਹੜੇ ਡੈਜ਼ਰਟ ਕੂਲਰ ਆ ਉਹਦੇ ਜਿੰਨੇ ਤੁਹਾਡੇ ਕਿਤੇ ਕੰਸਟ੍ਰਕਸ਼ਨ ਵਰਕ ਹੈ ਜਿੰਨੇ ਕੰਟੇਨਰ ਆ ਲੋਕ ਪਾਣੀ ਸਟੋਰ ਕਰਦੇ ਆ ਪਾਛੇ ਆ ਵਾਸਤੇ ਕਟੋਰੀ ਰੱਖਦੇ ਆ ਐਂਡਰ ਪਲਾਸ ਕਰਦੇ ਸਾਰਿਆਂ ਦੀ ਚੈਕਿੰਗ ਕਰਕੇ ਉਹ ਦੀ ਸਤਿਵੰਤ ਜੀਵਨ 600 ਜਗਤ ਸਾਨੂੰ ਡਾਰਵਾ ਨਰਿਆ ਉਹਨੂੰ ਡਿਸਟਰੋਏ ਕੀਤਾ ਉਹਦਾ ਨਤੀਜਾ ਇਹ ਆ ਕਿ ਇਸ ਵਾਰੀ ਡੈਂਗੂ ਦੇ ਕੇਸਸ ਤੁਹਾਡੇ ਪਿਛਲੇ ਸਾਲ ਨਾਲੋਂ ਪਿਛਲੇ ਸਾਲ 23 ਤੋਂ 2023 ਤੋ ਅੱਦੇ ਰਹਿ ਗਏ ਸੀ ਹੁਣ ਜਿਹੜਾ ਹੁਣ ਤੱਕ ਦਾ ਰਿਕਾਰਡ ਹੈ ਉਹ ਛਾਰਪਰ ਦੇ ਵਿੱਚ ਉਸ ਤੋਂ ਵਿੱਧੇ ਰਹਿ ਗਏ ਆ ਜੋ ਅਸੀਂ ਬੀਆਰ ਨੂੰ ਟਰੈਕ ਸਾਡੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਬਿਜ਼ਨਸ ਵਧਾਈ ਜਾਵੇ ਪਹਿਲਾਂ ਸਾਡੇ ਕੋਲੇ 15 ਦੀ ਰੀਡਿੰਗ ਚੱਕਰ ਹੁੰਦੇ ਸੀ ਹੁਣ ਸਾਡੇ ਕੋਲੇ ਆਸ਼ਾ ਵਰਕਰ ਤੇ ਜਿਹੜੇ ਤੁਹਾਡੇ ਜਿੰਨੇ ਵੀ ਸਟੋਰੀਆਂ ਤੇ ਉਹਨਾਂ ਨੂੰ ਆ ਕੇ 2200 ਹੋ ਗਿਆ ਕਿਤੇ 20 ਤੇ ਕਿਤੇ 2200 ਤੇ ਦੂਜੇ ਪਾਸੇ ਜਿਹੜਾ ਹੈਗਾ ਉਹਦੇ ਨਾਲ ਅਸੀਂ ਜਿੰਨੇ ਹੋਰ ਸਾਡੇ ਸਕੂਲ ਖੋਜਣੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦੇਣੀ ਆ ਕਿ ਉਹ ਸਕੂਲਾਂ ਨੂੰ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ ਬੱਚੇ ਆਪਣਾ ਆਪਣਾ ਕਾਰਜ ਚੱਕ ਕਰਨਗੇ ਤੇ 20 ਲੱਖ ਬੱਚੇ ਜਿਹੜੇ ਆ ਗਿਆ ਅਸੀਂ 20 ਲੱਖਾਂ ਦੇ ਵਿੱਚ ਪਹੁੰਚ ਜਾਵਾਂਗੇ ਤੇ ਅਸੀਂ ਜਿਹੜੀ ਡੈਂਗੂ ਚਿਕਨਗੁਨੀਆ ਮਲੇਰੀਆ ਜਿਹੜੇ ਡਾਇਰੀਆ ਹੈਜਾ ਹਾਈਪਰਟਾਈਟਸ ਇਹ ਕੋਲਰਾ ਇਹੋ ਜਿਹੀਆਂ ਬਿਮਾਰੀਆਂ ਦੇ ਉੱਤੇ ਅਸੀਂ ਇੱਕ ਤਾਂ ਕਾਬੂ ਪਾ ਲਾਂਗੇ ਜੀ ਇਹਨਾਂ ਨੂੰ ਤੋਂ ਬਚਾ ਕਰਾਂਗੇ ਉਦੇ ਨਾਲ ਲੋਕਾਂ ਨੂੰ ਹਸਪਤਾਲ ਜਾ ਕੇ ਦਾਖਲ ਨਹੀਂ ਹੋਏਗਾ ਉਹਨਾਂ ਦਾ ਖਰਚਾ ਨਹੀਂ ਹੋਏਗਾ ਆਟੋ ਪੌਕਟ ਐਕਸਪੈਂਸਸ ਬਚਣਗੇ ਪ੍ਰੋਡਕਟਿਵਿਟੀ ਵਧੇਗੀ ਜੇ ਸਿਹਤ ਤੰਦਰੁਸਤ ਹੋਏਗਾ ਇਸੇ ਤਰ੍ਹਾਂ ਅੱਜ ਅਸੀਂ ਮੈਂ ਸਵੇਰੇ 4:00 ਵਜੇ 88 ਵਜੇ ਦੀ ਸਾਡੇ ਅਸੀਂ 5:30 6:00 ਵਜੇ ਅਸੀਂ ਜਿਹੜਾ ਯੋਗਾ ਜ਼ਾਂਦਰ ਦੇ ਵਿੱਚ ਜਿਹੜਾ ਸਾਡਾ ਸਟੇਟ ਲੈਵਲ ਦਾ ਉੱਥੇ ਇਸ ਵਾਰੀ ਜਦੋਂ 2023 ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਮਾਰਸਾ ਮਾਇਸੇਓ ਪਹਿਲੀ ਵਾਰੀ 15000 ਬਚਾ ਰਹੇ ਕੀਤਾ ਸੀਗਾ ਤੇ ਅੱਜ 21000 ਜਿਹੜੇ ਟੋਟਲ ਉਹਦੇ ਚੱਲ ਜਿਹੜੇ ਸਿ ਸ਼ਹਿਰੀ ਲੋਕ ਸਾਰੇ ਜਿੰਨੇ ਵੀ ਕਰਦੇ ਆ ਔਰ ਇਹ ਇਹ ਨੰਬਰ ਦੱਸਦੇ ਹੋ ਬੜਾ ਮਾਨਸੂੂਰ ਹੈ ਕਿ 2 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ 4581 ਜਗ੍ਹਾ ਤੇ ਜੋਗਾ ਹੋ ਰਿਹਾ ਦੇਦੇ ਚੋ 1198 ਜਗ੍ਹਾ ਤੇ ਪਿੰਡਾਂ ਦੇ ਵਿੱਚ ਜੋਗਾ ਹੋ ਰਿਹਾ ਤੇ ਟ੍ਰੇਨ ਟੀਚਰਸ ਹੈ ਅਸੀਂ ਹਰ ਪਿੰਡ ਦੇ ਵਿੱਚ ਬਿਮਾਰੀ ਦੀ ਰੋਕਥਾਮ ਲਈ ਕੰਮ ਕਰ ਰਹੇ ਹਾਂ ਸੋ ਕੁੱਲ ਮਿਲਾ ਕੇ ਜਿਹੜਾ ਇਹ ਮੇਰੀ ਵਿਜ਼ਿਟ ਦਾ ਜਿਹੜਾ ਪਰਪਸ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਣ ਦਾ ਰਸਤਾ ਦੱਸਿਆ ਜਾਵੇ ਬਿਮਾਰੀਆਂ ਦੀ ਰੋਕத் ਦામ ਲਈ ਕੰਮ ਕਿੱਦਾਂ ਜਾਵੇ ਉਹਦੇ ਇਲਾਜ ਵਾਸਤੇ ਜਿਹੜਾ ਰੈਪੋਰਟ ਅਰੇਂਜਮੈਂਟ ਕੀਤਾ ਜਾਵੇ ਤੇ ਪੰਜਾਬ ਦੇ ਵਿੱਚ ਡਵੈਲਪਮੈਂਟ ਨੂੰ ਤੇਜ਼ ਕੀਤਾ ਜਾਵੇ ਪੰਜਾਬ ਨੂੰ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕੀਤਾ ਜਾਵੇ ਪਾਈ ਪ੍ਰਗਲਾ ਪੰਜਾਬ ਬਣੇਗਾ ਤੇ ਇਹ ਸਾਰਾ ਜਿਹੜਾ ਸਾਡਾ ਫਲ ਹੈ ਸਾਰੇ ਕਿਸ ਤਰੀਕੇ ਤੇ ਕਰੋਨਾ ਦੁਆਰਾ ਦੇਖੋ ਮੈਂ ਤੁਹਾਨੂੰ ਕਰੋਨਾ ਬਾਰੇ ਕਹਿ ਦੱਸ ਨਹੀਂ ਜਾਣਾ ਕਿ ਪੰਜਾਬ ਦੇ ਵਿੱਚ ਤਕਰੀਬਨ 100 ਦੇ ਕਰੀਬ ਕੇਸਸ ਆਏ ਹਾਂ ਜਦੋਂ 400 ਆ ਦਿੱਲੀ ਦੇ ਵਿੱਚ 2000 ਦੇ ਕਰੀਬ ਹੈ ਦੇਸ਼ ਦੇ ਵਿੱਚ 22000 ਮਤਲਬ ਕੈਮਰਾ ਇਸ ਤੋਂ ਵੀ ਜ਼ਿਆਦਾ ਹੋ ਗਿਆ ਤੇ ਕਰੋਨਾ ਜਿਹੜਾ ਹੈਗਾ ਇਹ ਪੁਰਾਣਾ ਵੇਰੀਐਂਟ ਹੈ ਮਾਈਲਡ ਡਿਜ਼ੀਜ਼ ਹੈ ਮੋਸਟਲੀ ਬੰਦੇ ਜਿਹੜਾ ਵੈਕਸੀਨੇਟਡ ਆ ਜਾ ਰਹ ਨੂੰ ਹੋ ਚੁੱਕਿਆ ਤੇ ਕੋਈ ਸੀਰੀਅਸ ਡਿਜ਼ੀਜ਼ ਨਹੀਂ ਆ ਰਹੀ ਬਹੁਤ ਜ਼ਿਆਦਾ ਜਿਹੜੇ ਪੇਸ਼ੈਂਟ ਸਾਡੇ ਕੋਲ ਤਕਰੀਬਨ ਕਿੰਨੇ 40 ਦੇ ਕਰੀਬ ਜਿਹੜੇ ਹੈਗੇ ਵੀ ਆ ਉਹ ਜਾਂ ਐ ਸਿੰਪਟੋਮੈਟਿਕ ਹੈ ਜਾਂ ਮਾਈਲਡਲੀ ਸਿੰਪਟੋਮੈਟਿਕ ਹੈ ਉਹਨਾਂ ਨੂੰ ਘਰ ਵਿੱਚ ਉਹਨਾਂ ਦਾ ਇਲਾਜ ਕਰ ਰਹੇ ਆ ਸਿਰਫ ਦੋ ਪੇਸ਼ੈਂਟ ਜੜੇ ਆ ਗਿਆ ਉਹ ਲੁਧਿਆਣੇ ਦੇ ਵਿੱਚ ਅੱਧੇ ਨਾਲ ਸਾਡੇ ਨਾਲ 60% ਪੇਸ਼ੈਂਟ ਲੁਧਿਆਣੇ ਚ ਆ ਕਿਉਂਕਿ ਸਭ ਤੋਂ ਵੱਧ ਪੇਸ਼ੈਂਟ ਉੱਥੇ ਆਇਆ ਸੀ ਇਹ ਹੁਣ ਜ਼ੁਕਾਮ ਦੀ ਤਰ੍ਹਾਂ ਜੇ ਇੱਕ ਵੰਦਨ ਹੋਏਗਾ ਸੋਣੇ ਦੀ ਕੋਈ ਅਸਲ ਅਸੀਂ ਇੱਥੇ ਪੂਰਾ ਜਿਹੜੀਆਂ ਗਾਈਡਲਾਈਨਸ WHO ਦੀਆਂ ਕੇਂਦਰ ਸਰਕਾਰ ਦੀਆਂ ਫਾਲੋ ਕਰ ਰਹੇ ਆ ਅੱਜ ਦੀ ਡੇਟ 'ਚ ਬਿਲਕੁਲ ਇਹਦੇ ਵਾਸਤੇ ਕੋਈ ਪਹਿਲੇ ਕ੍ਰੀ ਕਰਨਾ ਨਾ ਕ੍ਰੀਏਟ ਕਰਨਾ ਚਾਹੀਦਾ ਸਿੱਧਾ ਜਵੇ ਜਿਹੜਾ ਕ੍ਰੋਨੋਕਲ ਸੀਗਾ ਆਕਸੀਜਨ ਪਲਾਂਟ ਜਿਹੜੇ ਹੈਗੇ ਉਹ ਸਰਕਾਰੀ ਸਪੋਰਟ ਲਗਾਈ ਗਈ ਆ ਜਿਹੜੇ ਹੈਗੇ ਬੰਦ ਵੀ ਨਹੀਂ ਚੋੜਾ ਵੱਲੋਂ ਤੇ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਨਹੀਂ ਸਾਡੇ ਕੋਲੇ ਆਕਸੀਜਨ ਦਾ ਪੂਰਾ ਬੰਦੋਬਸਤ ਹੈ ਜਿੱਥੇ ਕੋਈ ਜਿਹੜੇ ਸਾਡੇ PSA ਪਲਾਂਟ ਸੀਗੇ ਉਹਨਾਂ ਦੀ ਰਨਿੰਗ ਕਾਸਟ ਬਹੁਤ ਜ਼ਿਆਦਾ ਅਸੀਂ ਡੀਕੋਰਡ ਮੈਡੀਕਲ ਆਕਸੀਜਨ ਪਲਾਂਟ ਜਾ ਜਿਹੜਾ ਸਿਲੰਡਰ ਹੈਗਾ ਸਿਲੰਡਰ ਦੀ ਪਿਓਰਿਟੀ ਜਿਹੜੀ ਉਹਨੇ ਢੰਗ ਨਾਲ ਪਰਸੈਂਟ ਹੁੰਦੀ ਆ ਪੀਐਸਏ ਪਲਾਂਟ ਦੀ ਜਿਹੜੀ ਜਿਹੜੀ ਪਿਓਰਿਟੀ ਆ 90% ਤੋਂ ਘੱਟ ਹੁੰਦੀ ਆ ਉਹ ਵੈਸੇ ਵੀ ਰეკਮੈਂਡਡ ਨਹੀਂ ਆ ਕਰੋਨਾ ਵੈਲੇ ਅਸੀਂ ਯੂਜ਼ ਕੀਤੇ ਅਸੀਂ ਉਹਨਾਂ ਨੂੰ ਫੇਜ਼ ਆਊਟ ਵੀ ਕਰਾਂਗੇ ਉਹ ਉਹਨਾਂ ਨੂੰ ਚਲਾਉਣਾ ਬਹੁਤ ਉਹਦਾ ਇੱਕ ਚਿੱਟੇ ਹਾਤੀ ਜਿਹੜੇ ਸੀਗੇ ਉਸ ਵੈਲੇ ਆ ਗਿਆ ਜੀ ਉਹ ਉਹ ਇਸ ਤਰ੍ਹਾਂ ਦੇ ਵੈਂਟੀਲੇਟਰ ਵੀ ਆਏ ਜਿਹੜੇ ਮਤਲਬ ਮੈਂ ਉਹਨੂੰ ਆਪਾਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਚਾਹੁੰਦੇ ਅੱਗੇ ਨੂੰ ਦੇਖਣਾ ਚਾਹੁੰਦੇ ਆ ਲੇਕਿਨ ਸਾਡੇ ਕੋਲੇ ਕਿਸੇ ਵੀ ਸਾਡੇ ਕੋਲੇ ਆਕਸੀਜਨ ਟ੍ਰੇਨ ਮੈਨਸਟਾਫ ਦਵਾਈਆਂ ਤੇ 7000 ਤੋਂ ਬਾਅਦ ਬੈਡ ਆ ਸਾਡੇ ਕੋਲੇ ਚਾਹੇ ਕੋਈ ਮੁਸੀਬਤ ਆ ਜਾਏ ਅਸੀਂ ਪੂਰੇ ਤਿਆਰ ਆ ਜੀ ਸਾਡੇ ਕੋਲੇ ਹੁਣ ਟ੍ਰੇਡ ਸਟਾਫ ਵੀ ਆ ਦਵਾਜਾ ਵੀ ਆ ਆਕਸੀਜਨ ਵੀ ਆ ਸਾਰਾ ਕੁਛ ਨਾਤੇ ਟੂਰੀ ਸੇ